ਜਿਹੜੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਅਕਾਲੀ ਦਲ ਹੈ, ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਵੀ ਦਿਓ।
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਅਸੀਂ ਸਾਂਝੇ ਕਾਮਨ ਮਿਨੀਮਮ ਏਜੰਡੇ ਦੇ ਉੱਤੇ ਇਕੱਠੇ ਹੋਈਏ, ਪੰਜਾਬ ਦੀ ਬਿਹਤਰੀ ਲਈ, ਪੰਥ ਦੀ ਬਿਹਤਰੀ ਲਈ।
ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅੰਮ੍ਰਿਤਪਾਲ ਸਿੰਘ ਦੇ ਘਰੇ ਜੀ, ਉਸ ਦਿਨ ਕੀ ਹੋਇਆ?
ਉਹਦੇ ਬਾਰੇ ਜਾਣਕਾਰੀ ਨਹੀਂ, ਲੇਕਿਨ ਅਸੀਂ ਅਪੀਲ ਕਰਦੇ ਹਾਂ ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ, ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ, ਜਿਹੜੀ ਵੀ ਪਾਰਟੀ 'ਚ ਬੈਠਾ, ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ।
ਕਹਿੰਦੇ ਉਹਨਾਂ ਦਾ ਨਾਮ ਦੀ ਗੱਲ ਕੀਤੀ ਹੈ, ਕਹਿੰਦੇ ਅਕਾਲੀ ਦਲ ਦਾ ਜਿਹੜਾ ਨਾਮ ਹੈ ਉਹ ਵਰਤ ਰਹੇ ਹੋ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ।
ਮੈਂ ਫੇਰ ਕਹਿ ਦਿੱਤਾ ਕਿ ਇੱਕ ਵਾਰੀ ਛੱਡ ਕੇ 100 ਵਾਰੀ ਕਰ ਲੈਣੀ।
ਚੋਣ ਕਮਿਸ਼ਨ ਦੇ ਉੱਪਰ Shiromani Akali Dal ਵੀ ਕਹਿ ਰਿਹਾ, ਉਹਨਾਂ ਨੇ ਚੀਮਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਵਰਤਣ ਦੀ ਕੋਸ਼ਿਸ਼ ਕਰ ਰਹੇ ਸੀ, ਤੁਹਾਡੇ ਖਿਲਾਫ ਹਾਈ ਕੋਰਟ
ਤੇ ਚੋਣ ਨਿਸ਼ਾਨ ਦੀ ਵੀ
100 ਵਾਰੀ ਕਰ ਲੈਣ, 100 ਵਾਰੀ ਕਰ ਲੈਣ।
ਚੋਣ ਨਿਸ਼ਾਨ ਦੀ ਵੀ ਗੱਲ।
ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਸੀ।
ਤੇ ਇੱਕ ਅੱਜ ਮਨਪ੍ਰੀਤ ਯਾਲੀ ਹੋਣੀ ਗਾਇਬ ਨੇ, ਨਜ਼ਰ ਨਹੀਂ ਆ ਰਹੇ, ਕੀ ਗੱਲ ਆ ਗਈ, ਕਿੱਥੇ?
ਇਹ ਦਫ਼ਤਰ ਉਹਨਾਂ ਦਾ ਹੀ ਬਣਾਇਆ ਜੀ ਇਹ, ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਭੋਗ ਹੈ।
ਉਹਨਾਂ ਨੇ ਥੋੜੀ ਦੇਰ ਪਹਿਲਾਂ ਅਪੀਲ ਵੀ ਕੀਤੀ ਹੈ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ, ਉਹ ਕਹਿੰਦੇ ਕਿ ਮੈਂ ਅਜੇ ਵੀ ਅਪੀਲ ਕਰਦਾ ਸਾਰੀਆਂ ਪੰਥਕ ਧਿਰਾਂ ਨੂੰ ਤੇ ਸਾਰੇ ਜਿਹੜੇ ਵੱਖੋ ਵੱਖਰੇ ਚੱਲ ਰਹੇ ਆ ਧੜੇ, ਉਹਨਾਂ ਇੱਕ ਮੰਚ ਤੇ ਇਕੱਠੇ ਹੋਵੋ, ਕਹਿੰਦੇ ਕਿਸੇ ਨਾਲ ਸਾਡਾ ਨਿੱਜੀ ਕੋਈ।
ਸਾਡਾ ਨਿੱਜੀ
ਉਹੀ ਅਪੀਲ ਮੈਂ ਕੀਤੀ ਹੈ ਜਿਹੜੀ ਉਹਨਾਂ ਨੇ ਕੀਤੀ, ਉਹੀ ਮੈਂ ਕੀਤੀ, ਉਹੀ ਸਾਡੇ ਹਰ ਲੀਡਰ ਕਰ ਰਹੇ ਨੇ।
20 ਅਗਸਤ ਦਾ ਸੰਤਾਂ ਦੀ ਬਰਸੀ।
ਤੁਹਾਡੇ ਕੋਲ
ਬਸ ਜਦੋਂ ਸਾਡਾ ਬਣਿਆ ਮਾਹੌਲ ਜਾਂ ਅਸੀਂ ਲੈ ਆਵਾਂਗੇ ਜੀ, ਸਾਡੇ ਹੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
20 ਦੀ ਕਰ ਦਿਓ, 20 ਦੀ ਬਾਬਾ ਜੀ।
ਉਹਨਾਂ ਦੀ ਦੂਸਰੇ ਪਾਸੇ ਵੱਡੀ ਬਗਾਵਤ ਹੋਣ ਦੀ ਤਿਆਰੀ
ਕਿੰਨਾ ਦੀ?
ਦੂਸਰੇ ਪਾਸੇ
ਬਗਾਵਤ ਹੋ ਸਕਦੀ ਹੈ ਜਿਹੜੇ ਤੁਹਾਡੇ ਨਾਲ ਸੰਪਰਕ,
ਸਾਰੇ ਆ ਜਾਣੇ ਜੀ।
ਉਹ ਸਮਾਂ ਦੱਸੂਗਾ ਤੁਹਾਨੂੰ, ਜਦੋਂ ਸਾਡੇ ਨਾਲ ਆ ਗਏ ਉਦੋਂ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ, ਪਰ ਸੰਪਰਕ 'ਚ ਹੈਗੇ ਨੇ, ਵੱਡੇ ਵੱਡੇ ਨੇ।
20 ਅਗਸਤ ਦੀ
ਇੱਕ 20
ਬਾਦਲ ਸਾਹਿਬ ਦਾ ਬਿਆਨ।
ਹਾਂਜੀ।
ਪ੍ਰਧਾਨ ਜੀ, ਇੱਕ ਐਸਜੀਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਿਹਾ ਸੀ ਕਿ ਤਿੰਨੇ ਸਟੈਂਡ ਅਸੀਂ ਨੇ ਲੈ ਲੈਣੇ ਨੇ, ਉਹ ਕਹਿੰਦੇ ਕਿ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਨ ਦੀ।
ਹਾਂ, ਤਾਕਤ ਹੈਗੀ ਜੀ ਅਕਾਲ ਪੁਰਖ ਦੀ ਔਰ ਪੰਥ ਦੀ ਤਾਕਤ ਹੈ।
20 ਅਗਸਤ ਦੀ।
20 ਅਗਸਤ ਨੂੰ ਇੱਕ ਲੌਂਗੋਵਾਲ ਦੇ ਵਿੱਚ ਜਿਹੜੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਹੇ ਨੇ। ਅਸੀਂ ਸਾਰੇ ਪੰਜਾਬੀਆਂ ਨੂੰ, ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਜਿਹੜੀ ਉਹ ਕਿਰਪਾਲਤਾ ਕੀਤੀ ਜਾਵੇ।
ਪਰ ਉੱਥੇ ਕੀ ਹੁਣ ਫਿਰ ਦੋ ਸਟੇਜਾਂ ਦੇਖਣ ਨੂੰ ਮਿਲਣਗੀਆਂ, ਇੱਕ ਪਾਸੇ ਦੂਜੇ ਅਕਾਲੀ ਦਲ ਦੀ, ਤੁਸੀਂ?
ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੁੰਦੀਆਂ, ਪਰ ਅਸਲੀ ਇਹ ਹੋਏਗੀ।
ਤੁਸੀਂ ਵੱਖਰੀ ਕਰੋਗੇ ਮਤਲਬ ਉਸ ਕਾਨਫਰੰਸ?
ਅਸਲੀ ਹੋਏਗੀ,
ਉਹ ਵੱਖਰੀ ਕਰਨਗੇ।
ਗਿਆਨੀ ਜੀ, ਇੱਕ ਹੋਰ ਦੱਸ ਦਿਓ, ਜਿਹੜਾ ਆਪਣਾ ਤੁਸੀਂ ਹਰੇਕ ਟਾਈਮ ਹਵਾਲਾ ਦਿੰਦੇ ਹੋ ਕਿ 2 ਦਸੰਬਰ ਨੂੰ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤਾ ਗਿਆ ਸੀ, ਉਹਦੇ ਅਧੀਨ ਇਹ ਕਮੇਟੀ ਬਣੀ ਹੈ। ਜਦੋਂ ਅਕਾਲੀ ਦਲ ਨੂੰ ਉਹਦੇ ਅਧੀਨ ਹੀ ਪ੍ਰਧਾਨਗੀ ਦੀ ਚੋਣ ਹੋਈ ਸੀ ਤੇ ਤੁਹਾਨੂੰ ਪ੍ਰਧਾਨ ਥਾਪਿਆ ਗਿਆ। ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ, ਉਹ ਕੋਈ ਠੋਸ ਜਵਾਬ ਉੱਧਰੋਂ ਨਹੀਂ ਆਉਂਦਾ। ਤੇ ਜੇਕਰ ਆਪਾਂ ਇਹਨੂੰ ਸੰਵਿਧਾਨਿਕ ਤੌਰ ਤੇ ਦੇਖੀਏ ਤਾਂ ਕਿਸ ਐਂਗਲ ਤੋਂ ਦੇਖਾਂਗੇ, ਇੱਕ ਅਕਾਲ ਤਖਤ ਸਾਹਿਬ ਤੋਂ ਫੈਸਲਾ ਦਿੱਤਾ ਗਿਆ ਤੇ ਸੰਵਿਧਾਨਿਕ ਤੌਰ ਤੇ ਜੇ ਤੁਸੀਂ ਐਜ਼ ਏ ਰਾਜਨੀਤੀ, ਐਜ਼ ਏ ਪਾਰਟੀ ਬਣ ਕੇ ਸੱਤਾ ਦੇ ਵਿੱਚ ਆਉਂਦੇ ਹੋ।
ਕੋਈ ਸਮਾਂ ਸੀ Shiromani Akali Dal ਦੇ ਟਿਕਟਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਥੇਦਾਰ ਤੱਕ ਨੇ ਵੰਡੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ।
ਪੜ੍ਹ ਕੇ ਦੇਖਿਓ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨਾਂ ਧਿਰਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਾ?
ਨਹੀਂ, ਅਸੀਂ ਕਿਸੇ ਟਕਰਾਅ 'ਚ ਨਹੀਂ ਪੈਂਦੇ ਜੀ, ਅਸੀਂ ਕਿਸੇ ਵਿਵਾਦ 'ਚ ਨਹੀਂ ਪੈਂਦੇ। ਉਹ ਜੋ ਬੋਲੀ ਜਾਂਦੇ ਹੈ ਕੂੜ ਪ੍ਰਚਾਰ, ਸੱਚ ਝੂਠ, ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ ਪਾਬੰਦ ਨਹੀਂ ਹੈ। ਅਸੀਂ ਆਪਣਾ ਕੰਮ ਕਰਨਾ ਹੈ, ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ, ਕਰਦੇ ਰਹਾਂਗੇ।
ਦਫ਼ਤਰ ਤੇ ਕਬਜ਼ਾ ਲੈਣ ਨੂੰ ਗੱਲ ਨਿਕਲਦੀ ਆ ਜਾਂ ਚੋਣ ਨਿਸ਼ਾਨ ਨੂੰ?
ਉਹ ਸਮਾਂ ਦੱਸੂਗਾ ਜੀ, ਉਹ ਸਮਾਂ ਦੱਸੂਗਾ। ਉਹ ਵਕਤ ਦੇ ਗਰਭ ਦੇ ਵਿੱਚ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ।
ਤੇ ਗਿਆਨੀ ਜੀ, ਤੁਸੀਂ ਕਿਹਾ ਕਿ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਉਹਨਾਂ ਦੀ ਤੁਸੀਂ ਉਹਨਾਂ ਦੀ ਜਿਹੜੀ ਲੈਗੇਸੀ ਆ, ਜਿਹੜੀ ਉਹਨਾਂ ਦੀ ਪੋਲਿਟਿਕਸ ਆ, ਉਹਦੇ ਬਾਰੇ ਅਲੱਗ-ਅਲੱਗ ਰਾਵਾਂ ਨੇ ਪੰਥ ਦੇ ਵਿੱਚ। ਇੱਕ ਧਿਰ ਉਹਨੂੰ ਸ਼ਹੀਦ ਮੰਨਦੀ ਹੈ, ਦੂਜਾ ਵੀ। ਤੁਹਾਡਾ ਇੱਕ ਸਟੈਂਡ ਕੀ ਆ?
ਉਹਦੇ ਬਾਰੇ ਨਾ ਤੁਸੀਂ ਬਹੁਤ ਸਟੱਡੀ ਕਰਿਓ, ਉਹ ਜਿਹੜਾ ਡਾਕੂਮੈਂਟਸ ਹੈ ਨਾ, ਉਹਦੀ ਬਹੁਤ ਜ਼ਿਆਦਾ ਤੁਸੀਂ ਜਦੋਂ ਸਟੱਡੀ ਕਰੋਗੇ ਤੁਹਾਨੂੰ ਫਿਰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਕੀ ਅਸਲੀ ਹੈ।